ਪਹਿਲੇ 'ਚ ਥੋੜ੍ਹਾ ਥੋੜ੍ਹਾ ਜਿਹਾ ਹੁੰਦਾ ਸੀਗਾ, ਦੂਜੇ 'ਚ ਜਾ ਕੇ ਬਿਲਕੁਲ ਹੀ ਉਹ ਹੋ ਗਿਆ। ਹੁਣ ਤਾਂ ਫਿਰ ਕਿਆ ਹੀ ਬਾਤਾਂ ਨੇ।
ਹੁਣ ਤਾਂ ਚੱਡੀ ਦੇ ਯਾਰ ਬਣ ਗਏ।
ਜਿੱਦਾਂ ਕਿ ਮੈਂ ਕਿਹਾ, ਮੈਂ ਨਵੀਂ ਆ, ਮੇਰੇ ਲਈ ਸਭ ਕੁਝ ਹੀ ਨਵਾਂ ਹੈ ਤੇ ਬਹੁਤ ਸੋਹਣਾ ਐਕਸਪੀਰੀਅੰਸ ਹੈ ਤੇ ਰੱਬ ਦੀ ਇੰਨੀ ਕੁ ਮਿਹਰ ਰਹੀ ਹੈ ਕਿ ਨਾਮ ਵੀ ਮਿਹਰ ਆ ਫਿਲਮ 'ਚ ਤੇ ਚੰਗੇ ਲੋਕ ਵੀ ਮਿਲਦੇ ਰਹਿੰਦੇ ਆ।
ਉਹ ਕਹਿੰਦਾ ਵੀ ਖੁੱਲ੍ਹ ਕੇ ਖੇਡੋ।
ਐਕਚੁਅਲੀ ਨਰਵਸ ਨਹੀਂ ਹੋਈ ਸੀ, ਇਹਨਾਂ ਨੇ ਮੈਨੂੰ ਇੰਨਾ ਕੰਫਰਟੇਬਲ ਕੀਤਾ, ਇਹਨਾਂ ਨੇ ਇੰਨਾ ਮੈਨੂੰ ਸਿਖਾਇਆ ਕਿ ਇੱਕ ਇੱਕ ਮੂਮੈਂਟ ਕਿੱਦਾਂ ਇੰਜੋਏ ਕਰਨਾ, ਖੇਲਦੇ ਖੇਲਦੇ ਹਾਸੇ ਹੱਸੀ 'ਚ ਕਿੱਦਾਂ ਸਕ੍ਰਿਪਟਾਂ ਲਾਈਨਾਂ ਯਾਦ ਕਰਨੀਆਂ, ਕਿੱਦਾਂ ਕਿਹੋ ਜਿਹਾ ਸੀਨ ਕਿੱਦਾਂ ਕਰਨਾ।
ਤੇ ਜਦੋਂ ਮੈਂ ਮੂਵੀ ਦੇਖੀ ਇੰਟਰਵੈਲ ਤੋਂ ਪਹਿਲਾਂ ਵੀ ਓਏ ਹੋਏ ਹੋਏ ਆਹੀ ਜ਼ਿੰਦਗੀ ਹੈ, ਹੈ ਨਾ, ਵੀ ਇਹ ਇਹੀ ਕਿਆ ਬਾਤ ਹੈ। ਪਰ ਜਦੋਂ ਐਂਡ ਦੇਖਿਆ ਫਿਰ ਮੈਂ ਨਹੀਂ ਨਹੀਂ ਤੂੰ ਕਾਲਜ ਹੀ ਜਾ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। Gandhi three ਮੂਵੀ ਤੀਹ ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਸਾਡੇ ਨਾਲ ਸਟਾਰ ਕਾਸਟ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਜਿਹੜੀਆਂ ਪਹਿਲਾਂ ਗਾਂਧੀ ਫਿਲਮ ਆਈਆਂ ਉਹਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਤਾਂ ਤੀਹ ਅਗਸਤ ਨੂੰ ਅਸੀਂ ਚਾਹਾਂਗੇ ਤੁਸੀਂ ਇਸ ਫਿਲਮ ਨੂੰ ਪਿਆਰ ਦਿਓਗੇ। ਸਾਡੇ ਨਾਲ ਸਾਰੀ ਸਟਾਰ ਕਾਸਟ ਹੈਗੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਈ ਗੱਲ ਕਰਦੇ ਹਾਂ Gandhi three ਮੂਵੀ, ਅਸੀਂ ਸ਼ੁਰੂਆਤ ਹੋਈ ਗਾਂਧੀ ਇੱਕ ਤੋਂ ਹੋਈ, ਦੋ ਹੋਈ, ਤਿੰਨ, ਤੇ ਕਿਵੇਂ ਦਾ ਤਜਰਬਾ ਰਿਹਾ ਫਿਰ?
ਤਜਰਬਾ ਤਾਂ ਬਹੁਤ ਵਧੀਆ ਰਿਹਾ। ਹੁਣ ਤਾਂ ਬਹੁਤ ਈਜ਼ੀ ਹੋਏ ਬੈਠੇ ਹਾਂ ਅਸੀਂ ਤੀਜੇ 'ਚ ਆ ਕੇ ਤਾਂ, ਕਿਉਂਕਿ ਇੱਕ ਫੈਮਿਲੀ ਰਿਲੇਸ਼ਨ ਹੋ ਜਾਂਦੇ ਨੇ ਨਾ, ਇਹ ਬੌਂਡਿੰਗ ਬਹੁਤ ਸੋਹਣੀ ਇੱਕ ਦੂਜੇ ਨਾਲ। ਆਫ ਕੈਮਰਾ ਵੀ ਅਸੀਂ ਉਨਾ ਹੀ ਖੁਸ਼ ਹੁੰਦੇ ਹਾਂ ਅਤੇ ਉੱਦਾਂ ਹੀ ਸਾਡੀ ਕੈਮਿਸਟਰੀ ਔਨ ਕੈਮਰਾ ਵੀ ਉੱਦਾਂ ਹੀ ਰਹਿੰਦੀ ਹੈ। ਅਤੇ ਪਹਿਲੇ 'ਚ ਥੋੜ੍ਹਾ ਥੋੜ੍ਹਾ ਜਿਹਾ ਹੁੰਦਾ ਸੀਗਾ, ਦੂਜੇ 'ਚ ਜਾ ਕੇ ਬਿਲਕੁਲ ਹੀ ਉਹ ਹੋ ਗਿਆ। ਹੁਣ ਤਾਂ ਫਿਰ ਕਿਆ ਹੀ ਬਾਤਾਂ ਨੇ।
ਹੁਣ ਤਾਂ ਚੱਡੀ ਦੇ ਯਾਰ ਬਣ ਗਏ।
ਬਿਲਕੁਲ ਜੀ।
ਉਹ ਹੋਸਟਲਾਂ 'ਚ ਹੁੰਦਾ ਸੀ, ਤੁਸੀਂ ਤਾਂ ਹੋਸਟਲਾਂ 'ਚ ਹੀ ਰਹੇ ਹੋ, ਕਹਿੰਦੇ ਨੇ ਕਈ ਵਾਰੀ ਬਰੈਸ਼ ਬਰੂਸ਼ ਨਹੀਂ ਹੁੰਦਾ ਸੀ, ਕਹਿੰਦੇ ਯਾਰ ਧੋ ਕੇ ਚੱਕ ਮਾਰ ਯਾਰ।
ਅਸੀਂ ਤਾਂ ਕਦੇ ਕਦੇ ਹੁਣ ਵੀ ਚਲੇ ਜਾਂਦੇ ਹੋਸਟਲ ਦਾ।
ਬਿਲਕੁਲ ਬਾਈ, ਥੋੜ੍ਹਾ ਜਿਹਾ ਤੁਸੀਂ ਵੀ ਅੱਗੇ ਕਸ਼ਟ ਦੇ ਲਓ। ਤੇ ਕਿਵੇਂ ਰਿਹਾ ਮਤਲਬ ਪੂਰੀ ਫਿਲਮ ਦੀ? ਅਸੀਂ ਪਹਿਲਾਂ ਫਿਲਮਾਂ ਦੇਖੀਏ, ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ, ਇੱਕ ਅੱਛਾ ਮੈਸੇਜ ਵੀ ਦਿੰਦੀਆਂ ਜਿੰਨੀਆਂ ਵੀ ਫਿਲਮਾਂ ਅਸੀਂ ਭਾਜੀ ਦੀ ਗੱਲ ਕਰੀਏ, ਦੇਵ ਜੀ ਦੀਆਂ ਫਿਲਮਾਂ ਆਉਂਦੀਆਂ।
ਅ, ਜਿਵੇਂ ਵੀਰ ਜੀ ਨੇ ਕਿਹਾ ਕਿ ਫੈਮਿਲੀ ਵਾਲਾ ਮਾਹੌਲ, ਬਿਲਕੁਲ right from very first day ਬਹੁਤ ਪਰਿਵਾਰਿਕ ਮਾਹੌਲ ਰਿਹਾ ਔਰ ਕਦੇ ਵੀ ਅੱਜ ਤੱਕ ਐਂ ਨਹੀਂ ਲੱਗਿਆ ਹੈਗਾ ਕਿ ਅ, ਅਸੀਂ ਅਸੀਂ ਕਦੇ ਅਨਕੰਫਰਟੇਬਲ ਹੋਏ ਹੋਈਏ। ਔਰ ਜਿਹੜੀ ਅਗਲੀ ਗੱਲ ਇਹ ਹੈਗੀ ਕਿ ਜਿਹੜੇ ਸਾਡੇ ਪ੍ਰੋਡਿਊਸਰ ਹੈਗੇ ਹੈ ਲਖਵੀਰ ਚਾਹਲ ਜੀ, ਰਜੇਸ਼ ਅਰੋੜਾ ਜੀ, ਉਹ ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖਦੇ ਕਿ ਜਿਹੜੇ ਮੇਰੇ ਆਰਟਿਸਟ ਹੈ ਉਹ ਕੰਫਰਟੇਬਲ ਰਹਿਣ। ਸੋ ਉਹਨਾਂ ਨੇ ਮਤਲਬ ਇੰਨੇ ਸਾਲ ਹੋ ਗਏ, ਕਦੇ ਸਾਨੂੰ ਕਹਿਣ ਦੀ ਲੋੜ ਨਹੀਂ ਪਈ ਔਰ ਨਾ ਹੀ ਮਤਲਬ ਕੋਈ ਪੁੱਛਣ ਦੀ ਕੋਈ ਇਸ ਤਰੀਕੇ ਦੀ। ਜਦੋਂ ਵੀ ਸਾਨੂੰ ਕਹਿ ਦਿੱਤੇ ਜ- ਅ, ਜਾਂਦਾ ਹੈ ਵੀ ਚਾਹੇ ਇੱਕ ਦਿਨ ਪਹਿਲਾਂ ਮਤਲਬ ਕਹਿ ਦਿੱਤਾ ਜਾਵੇ ਵੀ ਤੁਸੀਂ ਸੈੱਟ 'ਤੇ ਪਹੁੰਚਣਾ, ਤਾਂ ਅਸੀਂ ਪਹੁੰਚਦੇ ਹਾਂ। ਅਸੀਂ ਨਹੀਂ ਇਹ ਪੁੱਛਦੇ ਹੈਗੇ ਵੀ ਹਾਂ ਕੀ ਰੋਲ ਹੈ ਜਾਂ ਕੀ ਹੈ, ਆ ਜਾ ਸੈੱਟ 'ਤੇ ਗੱਲ ਕਰਾਂਗੇ।
ਤੁਹਾਡੀ ਅਸੀਂ ਸਾਰਿਆਂ ਦੀ ਕੈਮਿਸਟਰੀ ਜਿੰਨੀ ਵੇਖੀ, ਤਾਂ ਹੁਣ ਕਿਤੇ ਨਾ ਕਿਤੇ ਤੁਸੀਂ ਜਾਂਦੇ ਹੋਗੇ, ਜਿਵੇਂ ਇਕੱਲੇ ਜਾਂਦੇ ਇਕੱਠੇ ਜਾਂਦੇ ਹੋ, ਤਾਂ ਲੋਕ ਤਾਂ ਤੁਹਾਡੇ ਤੋਂ ਹੀ ਹੋਣੇ ਵੀ ਇਹ ਬੰਦਿਆਂ ਦੇ ਸਾਹਮਣੇ ਨਾ ਗਲਤ ਗੁਲਤ ਨਹੀਂ ਕਰਨਾ, ਜਿਵੇਂ ਵੀ ਅਸੀਂ ਫਿਲਮਾਂ 'ਚ ਦੇਖਦੇ ਹਾਂ ਵੀ ਗਾਂਧੀ ਗਲਤ ਦੇ ਖਿਲਾਫ ਹਮੇਸ਼ਾ ਆਵਾਜ਼ ਚੁੱਕਦਾ ਹੈ।
ਹਾਂ ਬਿਲਕੁਲ, ਇਹ ਇਹ ਤਾਂ ਹੈ ਹੀ, ਲੇਕਿਨ ਜੋ ਪਹਿਚਾਣ ਮਿਲੀ ਹੈ ਗਾਂਧੀ ਤੋਂ ਹੀ ਮਿਲੀ ਹੈ, ਤਾਂ ਬਸ ਦੇਖਦੇ ਆ ਤਾਂ ਐਂ ਲੱਗਦਾ ਵੀ ਇਹ ਵੀ ਇਹੋ ਜਿਹਾ ਹੀ ਹੋਊਗਾ ਸ਼ਾਇਦ, ਹੈ ਨਾ। ਅਤੇ ਚਲੋ ਇਹ ਤਾਂ ਚਲੋ ਲੋਕਾਂ ਦਾ ਪਿਆਰ ਹੈ ਅਤੇ ਪਿਆਰ ਬਣਾਈ ਰੱਖੇ ਪਰਮਾਤਮਾ।
ਬਿਲਕੁਲ ਕਲੀਅਰ ਭਾਜੀ, ਅਸੀਂ ਗੱਲ ਕਰੀਏ ਤੁਹਾਡੇ ਪਿੱਛੇ ਵੀ ਮੁਦਗਰ ਮਦਗਰ ਹੱਟ ਤੇ ਹੁੰਦੇ ਤੁਹਾਡੇ ਤਾਂ ਹਮੇਸ਼ਾ ਅਸੀਂ ਨੈਗੇਟਿਵ ਰੋਲਾਂ 'ਚ ਤੁਹਾਨੂੰ ਦੇਖਦੇ ਹਾਂ, ਤੇ ਇਹ ਫਿਲਮ ਤੁਸੀਂ ਚਲੋ ਸਾਰੇ ਸਾਥੀ ਇਕੱਠੇ ਹੋਏ ਹੋ ਤੇ ਕਿਵੇਂ ਦਾ ਤਜਰਬਾ ਰਿਹਾ ਇਹਦੇ 'ਚ?
ਤਜਰਬਾ ਤਾਂ ਕਿਉਂਕਿ ਇਸ ਵਾਰ ਮਨਦੀਪ ਬਾਈ ਨਾਲ ਮੈਂ ਪਹਿਲੀ ਵਾਰ ਕੰਮ ਕੀਤਾ, ਮਨਦੀਪ ਬੈਨੀਪਾਲ ਬਾਈ ਨਾਲ। ਉਹ ਬੜੇ ਕੂਲ ਨੇ, ਕਾਮ ਨੇ, ਕਿਉਂਕਿ ਇਹਨਾਂ ਸਾਰੇ ਭਰਾਵਾਂ ਨਾਲ ਤਾਂ ਬੌਂਡਿੰਗ ਬਹੁਤ ਅੱਛੀ ਹੈ। ਸਾਡੇ ਲਈ ਤਾਂ ਐਂ ਹੁੰਦਾ ਜਦੋਂ ਵੀ ਜੇ ਗਾਂਧੀ ਆਪਾਂ ਪਹਿਲੀ ਕੀਤੀ ਹੈ, ਦੂਜੀ ਜਾਂ ਤੀਜੀ ਹੁਣ ਕੀਤੀ ਹੈ, ਵੀ ਹੁਣ ਇੱਕ ਮੇਲਾ ਲੱਗਣ ਵਾਲਾ ਹੈਗਾ, ਤੀਆਂ ਵਾਲਾ ਮਾਹੌਲ ਹੋ ਜਾਂਦਾ ਸੀ, ਇਕੱਠੇ ਹੋਵਾਂਗੇ। ਉਹ ਅਸੀਂ ਕਦੇ ਲਿਆ ਹੀ ਨਹੀਂ ਉਸ ਤਰੀਕੇ ਵਾਂਗੂ ਵੀ ਅਸੀਂ ਕੰਮ ਕਰ ਰਹੇ ਹੈਗੇ। ਇਹ ਜਦੋਂ ਅਸੀਂ ਫਿਲਮ ਸ਼ੂਟ ਕੀਤੀ ਹੈ ਤਾਂ ਇੰਜੋਏ ਹੀ ਕੀਤਾ ਸਾਰੀ ਟੀਮ ਨੇ। ਮੈਨੂੰ ਲੱਗਦਾ ਸਾਡੇ ਜੇ ਅਦਿਤੀ ਨਵੇਂ ਆਏ ਸੀ ਤਾਂ ਅਸੀਂ ਤਾਂ ਇਹਨਾਂ ਨੂੰ ਵੀ ਨਾਲ ਲਾ ਲਿਆ ਸੀ ਆਪਦੇ, ਤਾਂ ਉਹ ਬਹੁਤ ਅੱਛਾ ਮਾਹੌਲ ਰਿਹਾ ਅਤੇ ਉਹ ਸਾਂਝ ਸਾਡੀ ਵਨ ਤੋਂ ਲੈ ਕੇ ਤਿੰਨ ਤੱਕ ਕਾਇਮ ਰਹੀ ਹੈ ਅਤੇ ਪਰਮਾਤਮਾ ਅੱਗੇ ਅਰਦਾਸ ਹੈ ਅੱਗੇ ਵੀ ਚਾਰ ਪੰਜ ਛੇ ਜੋ ਵੀ ਅੱਗੇ ਕੰਮ ਕਰੀਏ ਇਕੱਠੇ ਰਹੀਏ।
ਅਦਿਤੀ ਦਾ ਸੁਭਾਅ ਵੀ ਮੁੰਡਿਆਂ ਵਰਗਾ ਹੀ ਹੈ।
ਇਹ ਤੁਸੀਂ ਹੁਣ ਇਹ ਕੰਪਲੀਮੈਂਟ ਦੇ ਰਹੇ ਹੋ ਕਿ ਕਮੈਂਟ ਕਰ ਰਹੇ ਹੋ?
ਨਹੀਂ, ਮਤਲਬ ਉਹ ਨਹੀਂ ਹੈਗਾ ਵੀ ਤੁਹਾਡੇ ਨਾਲ ਘੁਲ ਮਿਲ ਗਿਆ।
ਹਾਂ, ਮੈਂ ਜਸਟ ਕਿਡਿੰਗ, ਮਜ਼ਾਕ ਕਰ ਰਿਹਾ ਮੈਂ।
ਹਾਂ,
ਬਹੁਤ ਵਧੀਆ ਇਹਨਾਂ ਨੇ, ਕਿਉਂਕਿ ਅਸੀਂ ਪਹਿਲਾਂ ਤੋਂ ਜਾਣਦੇ ਸੀ, ਬਟ ਜਦੋਂ ਸੈੱਟ 'ਤੇ ਅਸੀਂ ਮਿਲੇ ਤਾਂ ਬੜੀ ਸਾਨੂੰ ਖੁਸ਼ੀ ਹੋਈ ਵੀ ਚਲੋ ਅਦਿਤੀ ਸਾਡੇ ਇਸ ਗਾਂਧੀ ਫੈਮਿਲੀ ਦੇ ਵਿੱਚ ਨਵੇਂ ਜੁਆਇਨ ਕੀਤੇ ਨੇ। ਤਾਂ ਇਹਨਾਂ ਨੇ ਵੀ ਕਦੇ ਇੱਦਾਂ ਦਾ ਉਹ ਨਹੀਂ ਕੀਤਾ ਹੈਗਾ ਵੀ ਇੱਕ ਹੁੰਦਾ ਨਹੀਂ ਕੁੜੀਆਂ ਦਾ, ਉਹ ਤੁਸੀਂ ਜਿਵੇਂ ਕਿਹਾ ਹੈਗਾ ਵੈਨਿਟੀ ਦਾ, ਹੋਰ ਤਾਂ ਵੈ ਉਹ ਵੀ ਪ੍ਰੋਬਲਮ ਹੀ ਨਹੀਂ ਸੀ। ਤੇ ਅਸੀਂ ਇੱਕ ਦਿਨ ਸਾਡੇ ਆਰਟਿਸਟ ਜ਼ਿਆਦਾ ਹੋ ਗਏ, ਕੁਛ ਇੱਕ ਵੈਨਿਟੀ 'ਚ ਦਿੱਕਤ ਆਈ ਤਾਂ ਅਸੀਂ ਵੈਨਿਟੀ ਸ਼ੇਅਰ ਕੀਤੀ ਸਾਰਿਆਂ ਨੇ ਇਕੱਠਿਆਂ ਨੇ, ਤਾਂ ਐਂ ਕਦੇ ਵੀ ਇਹਨਾਂ ਨੇ ਉਹ ਨਹੀਂ ਕੀਤਾ,
ਜਿਨ੍ਹਾਂ ਨੇ ਕਹਿੰਦੇ ਨੇ ਘੜੂਕਿਆਂ ਦਾ ਸਫ਼ਰ ਕੀਤਾ ਹੋਵੇ ਉਹਨਾਂ ਨੂੰ ਇਹ ਨਹੀਂ ਫਰਕ ਪੈਂਦਾ। ਅਗਲਾ ਕਹਿੰਦੇ ਵੀ ਯਾਰ ਅਸੀਂ ਤਾਂ ਟਰੈਕਟਰ ਟਰਾਲੀਆਂ ਤੇ ਇਹਨਾਂ ਦਾ ਸਫ਼ਰ ਕੀਤਾ, ਉਹਨਾਂ ਨੂੰ ਕੀ ਫਰਕ ਪੈਂਦਾ ਇਹਨਾਂ ਚੀਜ਼ਾਂ ਨਾਲ।
ਕਿਉਂਕਿ ਅਸੀਂ ਉਹ ਉਹੀ ਤੁਸੀਂ ਟਰੈਕਟਰ ਟਰਾਲਿਆਂ ਦੀ ਗੱਲ ਕੀਤੀ, ਉੱਥੋਂ ਹੀ ਜਰਨੀ ਸਟਾਰਟ ਕੀਤੀ ਸੀ। ਅਤੇ ਕਰਦੇ ਕਰਦੇ ਫਿਰ ਜਦੋਂ ਵੈਨਿਟੀ ਦੇ ਬਾਹਰ ਨਾਂ ਲੱਗਿਆ ਹੁੰਦਾ ਵੀ ਤਾਂ ਚੰਗਾ ਖੁਸ਼ੀ ਹੁੰਦੀ ਹੈ ਵੀ ਹਾਂ ਅਸੀਂ ਮਿਹਨਤ ਕੀਤੀ ਹੈ ਤਾਂ ਅੱਜ ਉਹਦਾ ਫਲ ਮਿਲ ਰਿਹਾ।
ਅਦਿਤੀ, ਅਸੀਂ ਗੱਲ ਕਰੀਏ ਜੋ ਤੁਸੀਂ ਫਿਲਮ ਦਾ ਹਿੱਸਾ ਬਣੇ, ਕਿਉਂਕਿ ਦੇਵ ਜਾਂ ਪੂਰੀ ਟੀਮ ਹੈਗੀ ਹੈ, ਇਹ ਫਿਲਮ ਜਦੋਂ ਵੀ ਬਣਦੀਆਂ ਤਾਂ ਫਿਲਮਾਂ ਇੱਕ ਇਤਿਹਾਸ ਰਚਦੀਆਂ ਨੇ, ਕਿਉਂਕਿ ਇਹ ਫਿਲਮਾਂ ਬੁਰਾਈ ਦੇ ਖਿਲਾਫ ਹੁੰਦੀਆਂ ਨੇ, ਤਾਂ ਕਿਵੇਂ ਲੱਗਿਆ ਫਿਲਮ ਦਾ ਹਿੱਸਾ ਬਣ ਕੇ?
ਮੈਨੂੰ ਬਹੁਤ ਬਹੁਤ ਵਧੀਆ ਲੱਗਿਆ, ਸਾਰਿਆਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਮਨਦੀਪ ਸਰ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਿਆ ਮੇਰੇ ਲਈ। ਤੇ ਜਿੱਦਾਂ ਕਿ ਮੈਂ ਕਿਹਾ ਮੈਂ ਨਵੀਂ ਆ, ਮੇਰੇ ਲਈ ਸਭ ਕੁਝ ਹੀ ਨਵਾਂ ਹੈ ਤੇ ਬਹੁਤ ਸੋਹਣਾ ਐਕਸਪੀਰੀਅੰਸ ਹੈ। ਤੇ ਰੱਬ ਦੀ ਇੰਨੀ ਕੁ ਮਿਹਰ ਰਹੀ ਹੈ ਕਿ ਨਾਮ ਵੀ ਮਿਹਰ ਆ ਫਿਲਮ 'ਚ, ਤੇ ਚੰਗੇ ਲੋਕ ਵੀ ਮਿਲਦੇ ਰਹਿੰਦੇ ਆ, ਚੰਗੀਆਂ ਸਕ੍ਰਿਪਟਾਂ ਆਫਰ ਹੁੰਦੀਆਂ ਤੇ ਬਹੁਤ ਚੰਗਾ ਲੱਗ ਰਿਹਾ ਇਸ ਸਪੈਸੀਫਿਕ ਫਿਲਮ ਦਾ ਪਾਰਟ ਬਣ ਕੇ।
ਤੁਹਾਡੇ ਹੱਥ 'ਚ ਅਸਲਾ ਉਸਲਾ ਫੜਾਇਆ ਕਿ ਨਹੀਂ ਫਿਲਮ ਵਿੱਚ?
ਉਹ ਤੇ ਸਾਨੂੰ ਫਿਲਮ ਦੇਖ ਕੇ ਹੀ ਪਤਾ ਚੱਲੇਗਾ।
ਬਿਲਕੁਲ, ਅਸੀਂ ਸਮਾਈਲ ਗੱਲ ਕਰੀਏ ਕੁੜੀ ਦੇ, ਜਿਵੇਂ ਸਮਾਈਲ ਵੀ ਐ ਜਿਵੇਂ ਦੰਦ ਵੀ ਪਰੋਏ ਹੁੰਦੇ ਨੇ, ਰੱਬ ਨੇ ਪੂਰੀ ਮਿਹਰ ਕੀਤੀ ਸਾਰੇ ਪੱਖੋਂ। ਤੇ ਬਈ ਜਿਵੇਂ ਤੁਹਾਡਾ ਜਿਹੜਾ ਅਸੀਂ ਸ਼ੇਰ ਵੀ ਤੁਸੀਂ ਬੋਲਦੇ ਬੋਲੀ ਬੋਲਦੇ ਹੋ, ਤੇ ਫਿਲਮ ਵਿੱਚ ਕੀ ਜਿਹੜਾ ਖਾਸ ਹੈਗਾ, ਕਿਉਂਕਿ ਫਿਲਮ ਹੁੰਦੀ ਜਿਵੇਂ ਗਾਂਧੀ ਪਹਿਲਾਂ ਆਈਆਂ ਨੇ ਫਿਲਮਾਂ ਦੇ ਵਿੱਚ, ਮੈਂ ਥੋੜ੍ਹਾ ਅਸੀਂ ਜਾਨਣਾ ਚਾਹਾਂਗੇ।
ਖਾਸ ਇਹਦੇ ਵਿੱਚ ਵੀ ਸਾਡਾ ਇੱਕ ਉਹੀ ਯਾਰੀ ਦੋਸਤੀ ਦਿਖਾਈ ਹੈ ਇਹਦੇ ਵਿੱਚ, ਸਪੈਸ਼ਲ ਲਿਖਿਆ ਵੀ ਹੋਇਆ ਨਾ ਵੀ Gandhi 3 ਯਾਰਾਂ ਦਾ ਯਾਰ।
ਹੋਸਟਲ ਲਾਈਫ ਫਿਲਮ ਉਹਨਾਂ 'ਚ ਹੈਗੀ ਹੈ, ਮਤਲਬ ਹੋਸਟਲ ਕਾਲਜ ਲਾਈਫ ਸਾਰਾ ਕੁਝ ਉਹੀ ਹੈ, ਮਤਲਬ ਇੱਕ ਨਵੀਂ।
ਹੂੰ ਹਾਂ, ਕਹਿ ਸਕਦੇ ਹੋ।
ਜੀ ਜੀ,
ਤੋ ਬਾਕੀ ਤੁਹਾਨੂੰ ਦੇਖ ਕੇ ਜਦੋਂ ਤੁਸੀਂ ਦੇਖਣ ਜਾਓਗੇ ਤਾਂ ਉਦੋਂ। ਹਾਂ
ਉਹ ਵੀ ਹੈਗਾ ਸੀਨ ਜਿਹੜਾ ਤੁਹਾਡਾ ਹੁੰਦਾ ਹਮੇਸ਼ਾ।
ਹਾਂਜੀ, ਉਹ ਤਾਂ ਫਿਰ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਉਹ ਤਾਂ ਕੰਟੀਨਿਊਟੀ ਹੈ।
ਉਹ ਸ਼ੁਰੂਆਤ ਉਹ ਸ਼ੁਰੂਆਤ ਉਹ ਸ਼ੁਰੂਆਤ ਕਿਵੇਂ ਹੋਈ ਸੀ ਉਹ ਸੀਨ ਦੀ, ਜਦੋਂ ਅਸੀਂ ਜਦੋਂ ਸ਼ੁਰੂ ਤੋਂ ਤੁਸੀਂ ਕੀਤਾ, ਉਸ ਤੋਂ ਬਾਅਦ ਉਹ ਪੈਟ ਹੀ ਬਣ ਗਿਆ ਤੁਹਾਡਾ?
ਬਸ ਇਹੀ ਹੁੰਦਾ ਸੀ, ਅਸੀਂ ਯੂਨੀਵਰਸਿਟੀ ਜਦੋਂ ਮੈਂ ਤੇ ਨਵਦੀਪ ਇਕੱਠੇ ਹੀ ਹੁੰਦੇ ਸੀਗੇ, ਉਹ ਐਂ ਸੋਚਦਾ ਰਹਿੰਦਾ ਸੀ ਵੀ ਕੁਛ ਅੱਡ ਜਿਹਾ ਕਰੀਏ ਹੈ ਨਾ, ਫਿਰ ਐਂ ਜੇ ਐਂ ਕਰਕੇ ਵੀ ਆਹ ਕਰ ਦਿਆਂਗੇ। ਨਵਦੀਪ ਕਹਿੰਦਾ ਹਾਂ ਇਹ ਠੀਕ ਆ।
ਚੱਕ ਦੇ ਕੰਮ।
ਫਿਰ ਉਹ ਫਿਰ ਬਾਈ ਨੂੰ ਸੁਣਾਇਆ ਸੀ ਡਾਇਰੈਕਟਰ ਵੀਰੇ ਨੂੰ ਨਾ ਵੀ ਐਂ ਕਰਕੇ, ਉਹ ਕਹਿੰਦਾ ਖੁੱਲ੍ਹ ਕੇ ਖੇਡੋ, ਕਹਿੰਦਾ ਕੋਈ ਚੱਕਰ ਹੀ ਨਹੀਂ।
ਇੱਕ ਵਾਰੀ ਕਰੋ ਖਾ ਫਿਰ ਮਾੜਾ ਜਿਹਾ ਉਹ।
ਉਹ ਕਹਿੰਦਾ ਵੀ ਖੁੱਲ੍ਹ ਕੇ ਖੇਡੋ।
ਤੇ ਬਰਾੜ ਭਾਜੀ, ਅਸੀਂ ਫਿਲਮ ਦਾ ਮਤਲਬ ਤੀਜੀ ਫਿਲਮ ਹੈਗੀ ਆ, ਤਾਂ ਅੱਜ ਉਹ ਸਮਾਜ ਵਿੱਚ ਅਸੀਂ ਵੇਖ ਰਹੇ ਹਾਂ, ਚਲੋ ਅਸੀਂ ਸਮਾਜ 'ਚ ਉਹ ਚੀਜ਼ਾਂ ਦੀ ਗੱਲਾਂ ਨਹੀਂ ਕਰਾਂਗੇ, ਪਰ ਉਹ ਸਮਾਜ ਜ਼ਰੂਰ ਸਿੱਖਦਾ ਜਦੋਂ ਅਜਿਹੀਆਂ ਫਿਲਮਾਂ ਆਉਂਦੀਆਂ, ਕਿਸੇ ਨਾ ਕਿਸੇ ਦਿਮਾਗ 'ਚ ਦੂਰ ਜਾਂਦਾ ਵੀ ਅਜਿਹਾ ਸਾਨੂੰ ਗਲਤ ਨਹੀਂ ਕਰਨਾ, ਚਾਹੇ ਕੁੜੀਆਂ ਨਾਲ ਹੋਵੇ ਚਾਹੇ ਹੋਰ ਕਿਸੇ ਵੀ ਫੀਲਡ ਦੀ ਅਸੀਂ ਗੱਲ ਕਰੀਏ।
ਨੈਚੁਰਲੀ ਇਹ ਤਾਂ ਹੈ ਹੀ ਹੈ, ਜਦੋਂ ਵੀ ਕੋਈ ਕੋਈ ਵੀ ਕੋਈ ਡਾਇਰੈਕਟਰ ਫਿਲਮ ਬਣਾਉਂਦਾ ਜਾਂ ਕੋਈ ਵੀ ਕਿਸੇ ਪ੍ਰੋਸਪੈਕਟਸ ਨਾ ਹੋਵੇ, ਚਾਹੇ ਉਹ ਸੱਚੀ ਘਟਨਾ 'ਤੇ ਆਧਾਰਿਤ ਹੋਵੇ ਅਤੇ ਚਾਹੇ ਉਹ ਮਤਲਬ ਆਪਾਂ ਇੱਕ ਕਾਲਪਨਿਕ ਕਹਿ ਲਈਏ, ਇੱਕ ਮੈਸੇਜ ਜ਼ਰੂਰ ਦਿੰਦੀ ਹੈ। ਹੁਣ ਡਿਪੈਂਡ ਇਹ ਕਰਦਾ ਕਿ ਆਡੀਅੰਸ ਕੀ ਲੈ ਕਿਸ ਤਰੀਕੇ ਨਾਲ ਉਹਨੂੰ ਲੈਂਦੇ, ਉਹ ਨੈਗੇਟਿਵ ਵੇ ਨਾਲ ਲੈਂਦੀ ਕਿ ਪੋਜ਼ੀਟਿਵ ਨਾਲ। ਲੇਕਿਨ ਹਮੇਸ਼ਾ ਜੋ ਇੱਕ ਅੱਛੇ ਡਾਇਰੈਕਟਰ ਦਾ ਔਰ ਇੱਕ ਅੱਛੇ ਪ੍ਰੋਡਿਊਸਰ ਦਾ ਇਹੀ ਹੁੰਦਾ ਕਿ ਅਸੀਂ ਇਹਨੂੰ ਇੱਕ ਸਮਾਜ ਦੇ ਵਿੱਚ ਇੱਕ ਪੋਜ਼ੀਟਿਵ ਵੇ ਨਾਲ ਲੈ ਕੇ ਜਾਈਏ, ਸੋ that ਕਿ ਇਹ ਜਿਹੜੀਆਂ ਚੀਜ਼ਾਂ ਤੋਂ ਬਚਿਆ ਜਾ ਸਕੇ। ਸੋ ਇਹ ਮਤਲਬ ਹੁੰਦਾ ਕਿ ਹਾਂ, ਮਤਲਬ ਇਹਨਾਂ ਦੇ ਨਤੀਜੇ ਆ ਜਿਹੜੇ ਉਹ ਅੱਛੇ ਨਹੀਂ ਹੈਗੇ।
ਮਤਲਬ ਕਲੀਅਰ ਭਾਜੀ, ਅਸੀਂ ਗੱਲ ਕਰੀਏ ਅੱਜ ਕੱਲ੍ਹ ਨੌਜਵਾਨ, ਤੁਸੀਂ ਫਿਲਮਾਂ ਬਣਾਉਂਦੇ ਹੋ, ਫਿਲਮਾਂ ਤੁਸੀਂ ਐਂਡ ਦੇ ਮੈਸੇਜ ਨੇ, ਪਰ ਨੌਜਵਾਨ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਨੂੰ ਗਲਤ ਰਾਹ ਵੱਲ ਚੁਣਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਅੱਜ ਕੁਛ ਗਲਤ ਕ੍ਰਿਤੀਆਂ ਹੈਗੀਆਂ ਨੇ, ਪਰ ਫਿਲਮਾਂ ਨੂੰ ਅਸੀਂ ਚੰਗੇ ਤਰੀਕੇ ਨਾਲ ਦੇਖੀਏ, ਜਿਸ ਉਹਦਾ ਮੈਸੇਜ ਹੈਗਾ, ਅਸੀਂ ਜਿਹੜਾ ਵਿਚਲਾ ਪਾਰਟ ਉਹਨੂੰ ਕੈਰੀ ਕਰ ਲੈਂਦੇ, ਜਿਹੜਾ ਐਂਡ ਆਉਂਦਾ ਉਹਨੂੰ ਅਸੀਂ ਨਹੀਂ ਮਹਿਸੂਸ ਕਰਦੇ।
ਨਹੀਂ, ਬਿਲਕੁਲ ਉਹ ਤਾਂ ਹੈ, ਹਰ ਤਰ੍ਹਾਂ ਦੇ ਬੰਦੇ ਨੇ ਸਮਾਜ ਦੇ ਵਿੱਚ ਸਾਡੇ, ਕਿਸੇ ਚੀਜ਼ ਨੂੰ ਕੋਈ ਕਿਵੇਂ ਲੈਂਦਾ ਹੈਗਾ। ਬਟ ਮੈਂ ਤਾਂ ਇਹੀ ਕਹਾਂਗਾ ਵੀ ਜਦੋਂ ਫਿਲਮ ਇੱਕ ਬਣਦੀ ਹੈ ਤਾਂ ਉਹਦਾ ਮੇਨ ਮੋਟੋ ਇਹ ਹੁੰਦਾ ਵੀ ਇਹ ਫਿਲਮ ਜਿਹੜਾ ਵੀ ਬੰਦਾ ਦੇਖੇ ਤਾਂ ਉਹ ਜਿਸ ਚੀਜ਼ ਨੂੰ ਲੈ ਕੇ ਅਸੀਂ ਬਣਾਈ ਹੈ ਉਹ ਮੈਸੇਜ ਲੈ ਕੇ ਜਾਵੇ ਫਿਲਮ। ਇਹ ਹੁਣ ਜੇ ਉਹੀ ਗੱਲ ਹੈ, ਬਾਹਰੀ ਰੂਪ ਦੇਖਦੇ ਆ ਇਹਦਾ, ਇੱਕ ਪੋਸਟਰ ਦੇਖਦੇ ਹੋ, ਗਨ ਹੈ, ਉਹ ਰਿਐਕਸ਼ਨ ਉੱਦਾਂ ਦੇ ਨੇ, ਤਾਂ ਇੱਕ ਬਾਹਰੀ ਰੂਪ ਹੈ। ਜਦੋਂ ਤੁਸੀਂ ਫਿਲਮ ਦੇਖੋਗੇ ਉਹਦਾ ਅੰਦਰੂਨੀ ਰੂਪ ਕੀ ਹੈ, ਪੂਰੀ ਫਿਲਮ ਕਹਿ ਕੀ ਰਹੀ ਹੈ। ਉਹ ਇਹ ਨਹੀਂ ਕਹਿ ਰਹੀ ਫਿਲਮ ਕਿ ਤੁਸੀਂ ਐਂ ਕਰੋ, ਫਿਲਮ ਇਹ ਕਹਿ ਰਹੀ ਹੈ ਐਂ ਕਰਨ ਦੇ ਆਹ ਨਤੀਜੇ ਹੁੰਦੇ ਨੇ, ਤਾਂ ਅਸੀਂ ਉਹ ਮੈਸੇਜ ਲੈ ਕੇ ਆਉਣਾ। ਉਹੀ ਗੱਲ ਆ ਵੀ ਉਹ ਜਿਵੇਂ ਬਰਾੜ ਸਾਹਿਬ ਨੇ ਕਿਹਾ ਵੀ ਇੱਕ ਚੰਗਾ ਡਾਇਰੈਕਟਰ ਉਸ ਚੀਜ਼ ਨੂੰ ਕੋਸ਼ਿਸ਼ ਕਰਦਾ ਵੀ ਮੈਂ ਆਹ ਮੈਸੇਜ ਦੇਣਾ ਚਾਹੁੰਦਾ, ਲੋਕਾਂ ਤੱਕ ਸਹੀ ਤਰੀਕੇ ਨਾਲ ਪਹੁੰਚੇ, ਅਤੇ ਉਹ ਸਾਡਾ ਗਾਂਧੀ ਪਹਿਲੀ 'ਚ ਵੀ ਪਹੁੰਚਿਆ ਸੀ, ਦੂਜੀ 'ਚ ਵੀ ਪਹੁੰਚਿਆ ਸੀ, ਅਤੇ ਸਾਨੂੰ ਪੂਰੀ ਉਮੀਦ ਹੈ ਅਤੇ ਤੀਜੀ 'ਚ ਵੀ ਉਹ ਮੈਸੇਜ ਲੋਕਾਂ ਤੱਕ ਪਹੁੰਚੂਗਾ।
ਮਤਲਬ ਇਹ ਹੁੰਦਾ ਕਿ ਇੱਕ ਅਸੀਂ entertainment ਨੂੰ entertainment ਵੇ ਨਾਲ ਹੀ ਦੇਖੀਏ, ਅਸੀਂ ਇਹਨੂੰ ਆਪਣੀ ਜ਼ਿੰਦਗੀ ਦੇ ਨਾਲ ਅਪਣਾਈਏ।
ਹਾਂ ਦੇਖੋ, ਫਿਲਮ ਹੈ, ਪਹਿਲੀ ਗੱਲ ਫਿਲਮ ਅਸੀਂ ਦੇਖਣ ਜਾਂਦੇ ਹਾਂ, ਐਂਟਰਟੇਨ ਕਰਨ ਜਾਂਦੇ ਹੈਗੇ, ਬਟ ਉਹਦੇ ਉਹ ਸਾਡੇ 'ਤੇ ਅਸਰ ਜ਼ਰੂਰ ਕਰਦੀ ਹੈ, ਕਿਸੇ ਨਾ ਕਿਸੇ ਤਰੀਕੇ ਸਾਡੇ 'ਤੇ ਅਸਰ ਕਰਦੀ ਹੈ। ਇਹ ਨਹੀਂ ਹੈਗਾ ਇਕੱਲਾ entertainment ਹੈ। ਉਹ ਜ਼ਿੰਮੇਵਾਰੀਆਂ ਸਾਡੀਆਂ ਵੀ ਨੇ, ਸਾਡੀ ਵੀ ਹੈਗੀ ਹੈ, ਮੇਕਰਸ ਦੀ ਵੀ ਹੈ, ਵੀ ਉਸ ਚੀਜ਼ ਨੂੰ ਉਹ ਐਂਟਰਟੇਨ ਦੇ ਨਾਲ ਨਾਲ ਦੂਜੇ ਪਾਸੇ ਪੱਖ 'ਚ ਨਾ ਚਲੇ ਜਾਣ ਯੂਥ ਹੈ ਜਿਹੜਾ, ਤਾਂ ਉਹ ਅਸੀਂ ਉਸ ਚੀਜ਼ ਨੂੰ ਉਵੇਂ ਹੀ ਲਈਏ। ਫਿਲਮ ਹੈ, ਫਿਲਮ ਨੂੰ ਫਿਲਮ ਵਾਂਗੂ ਦੇਖੀਏ, ਉਹ 'ਚ ਜੋ ਸਾਨੂੰ ਚੰਗਾ ਲੱਗਦਾ ਅਸੀਂ ਲੈ ਕੇ ਆ ਜਾਈਏ, ਜਿਹੜੀ ਚੀਜ਼ ਨਹੀਂ ਚੰਗੀ ਲੱਗਦੀ ਉੱਥੇ ਛੱਡ ਦਈਏ ਅਸੀਂ।
ਧਾਕੜ ਫਿਲਮ ਦਾ ਹਿੱਸਾ ਬਣੇ ਹੋ, ਕਿਉਂਕਿ ਪਹਿਲਾਂ ਤੁਸੀਂ ਫਿਲਮ ਕਰੀ ਹੈ, ਚਲੋ ਸੌਫਟ, ਇੱਥੇ ਇਸ ਫਿਲਮ ਦੇ ਵਿੱਚ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲਣਾ ਹੈ, ਲੜਾਈ ਝਗੜੇ, ਯੂਨੀਵਰਸਿਟੀ ਲਾਈਫ, ਕਾਲਜ ਲਾਈਫ ਵੀ ਹੋਏਗੀ, ਤਾਂ ਕਿਵੇਂ ਲੱਗਿਆ ਸੀ ਜਦੋਂ ਫਿਲਮ ਦੇ ਹਿੱਸਾ ਬਣੇ ਸੀ? ਤਾਂ ਫਿਰ
ਐਕਚੁਅਲੀ ਮੈਂ ਬਹੁਤ ਹੀ ਜ਼ਿਆਦਾ ਇਸ ਫਿਲਮ ਦਾ ਹਿੱਸਾ ਬਣਨਾ ਚਾਹੁੰਦੀ ਸੀ ਅਤੇ ਮੈਨੂੰ ਲੱਗਦਾ ਕਿ ਇਨੀਸ਼ੀਅਲੀ ਮੈਂ ਇੰਨੀ ਕੇਪੇਬਲ ਨਹੀਂ ਸੀਗੀ ਕਿ ਮੈਂ ਮਹਿਰ ਦਾ ਰੋਲ ਜਾਂ ਕਰੈਕਟਰ ਵੀ ਨਿਭਾ ਸਕਾਂ, ਅਤੇ ਉਹਦੇ ਕਰਕੇ ਮੈਂ ਬਹੁਤ ਹਾਰਡ ਵਰਕ ਵੀ ਕੀਤਾ, weight ਪੁੱਟ ਔਨ ਕੀਤਾ।
ਇਹਨਾਂ ਸਾਹਮਣੇ ਹੋ ਕੇ ਨਰਵਸ ਹੋਈ ਸੀ, ਕਿਉਂਕਿ ਸਾਰੇ ਕੱਟੜ ਥੀਏਟਰ ਆਰਟਿਸਟ ਹੈਗੇ ਨੇ ਸਾਰੇ?
ਯਾਰ, ਐਕਚੁਅਲੀ ਨਰਵਸ ਨਹੀਂ ਹੋਈ ਸੀ। ਇਹਨਾਂ ਨੇ ਮੈਨੂੰ ਇੰਨਾ ਕੰਫਰਟੇਬਲ ਕੀਤਾ, ਇਹਨਾਂ ਨੇ ਇੰਨਾ ਮੈਨੂੰ ਸਿਖਾਇਆ ਕਿ ਇੱਕ ਇੱਕ ਮੂਮੈਂਟ ਕਿੱਦਾਂ ਇੰਜੋਏ ਕਰਨਾ, ਖੇਲਦੇ ਖੇਲਦੇ ਹਾਸੇ ਹਸੀ 'ਚ ਕਿੱਦਾਂ ਸਕ੍ਰਿਪਟਾਂ ਲਾਈਨਾਂ ਯਾਦ ਕਰਨੀਆਂ, ਕਿੱਦਾਂ ਕਿਹੋ ਜਿਹਾ ਸੀਨ ਕਿੱਦਾਂ ਕਰਨਾ, ਕਿਹੜੀ ਇਮੋਸ਼ਨ, ਕਿਉਂਕਿ ਇਹਨਾਂ ਦਾ ਕੀ ਹੁੰਦਾ ਸੀਗਾ ਕਿ ਇਹ ਹੱਸਦੇ ਖੇਲਦੇ ਰਹਿੰਦੇ, ਮਜ਼ਾਕ ਕਰਦੇ ਰਹਿੰਦੇ, ਅਤੇ ਜਦ ਵੀ ਕੋਈ ਸੀਰੀਅਸ ਸੀਨ ਹੁੰਦਾ ਸੀ, ਇਹ ਮਿੰਟੋ ਮਿੰਟੀ ਇੱਕਦਮ ਕਰੈਕਟਰ 'ਚ ਆ ਜਾਂਦੇ ਸੀ। ਅਤੇ ਮੇਰੇ ਲਈ it was very new ਕਿ ਹਾਂਜੀ ਇੱਕਦਮ ਹੀ ਕਰੈਕਟਰ 'ਚ ਆਉਂਦੇ ਆ, ਜਦ ਕਿ ਪਹਿਲਾਂ ਮੈਂ ਘੰਟਾ ਦੋ ਘੰਟਾ ਕਿਸੇ ਨਾਲ ਬੋਲਣਾ ਨਹੀਂ, ਆਰਾਮ ਨਾਲ ਰੋਂਦੇ ਰਹਿਣਾ ਜੇ ਰੋਣ ਵਾਲਾ ਸੀਨ ਆ, you know ਉਹੋ ਜਿਹੇ ਇਮੋਸ਼ਨ ਕੈਰੀ ਕਰਨਾ। ਪਰ ਇਹਨਾਂ ਨਾਲ ਰਹਿ ਕੇ ਮੈਨੂੰ ਇਹ ਸਿੱਖਣ ਨੂੰ ਮਿਲਿਆ ਕਿ ਤੁਸੀਂ ਕਿੱਦਾਂ ਸਵਿਚ ਕਰ ਸਕਦੇ ਹੋ। ਅਤੇ ਹਾਂਜੀ, ਬਹੁਤ ਡਿਫੀਕਲਟ ਹੁੰਦਾ ਇਹੋ ਜਿਹਾ ਕੁਝ ਕਰਨਾ, ਅਤੇ ਬਹੁਤ ਵਧੀਆ ਲੱਗ ਰਿਹਾ ਕਿ ਇਹੋ ਜਿਹਾ ਮੈਨੂੰ ਕੁਝ ਐਕਸਪੀਰੀਅੰਸ ਕਰਨ ਦਾ ਮੌਕਾ ਮਿਲਿਆ।
ਮਤਲਬ ਥੀਏਟਰ ਆਰਟਿਸਟ ਜਿਹੜੇ ਹੁੰਦੇ ਨੇ, ਜਿਨ੍ਹਾਂ ਨੇ ਗਰਾਊਂਡ ਜ਼ੀਰੋ ਤੋਂ ਮਿਹਨਤ ਕੀਤੀ ਹੁੰਦੀ, ਜਿਵੇਂ ਇੱਕ ਹੁੰਦਾ ਕੱਟੜ ਇਮਾਨਦਾਰ ਹੈਗੇ, ਕੱਟੜ ਐਕਟਰ ਹੈਗੇ ਨੇ, ਜਿਨ੍ਹਾਂ ਨੇ ਪੂਰੀ ਗਰਾਊਂਡ ਦੇ ਨਾਟਕਾਂ ਤੋਂ ਉੱਠ ਕੇ ਢੋਲਕੀਆਂ, ਡਫਲੀਆਂ, ਸਾਰਾ ਕੁਝ ਇਹਨਾਂ ਇਹਨਾਂ ਨੇ ਮਤਲਬ ਉਹਨਾਂ ਤੇ ਵਰਕ ਕੀਤਾ ਹੋਇਆ ਹੈ।
ਬਿਲਕੁਲ ਬਿਲਕੁਲ, ਬਹੁਤ ਡਿਫਰੈਂਸ ਹੁੰਦਾ ਇੱਕ ਸਿੱਖੇ ਹੋਏ ਕਲਾਕਾਰ ਨਾਲ ਕੰਮ ਕਰਨਾ, ਕਿਉਂਕਿ ਤੁਸੀਂ ਮੈਂ ਉਹੀ ਕਿਹਾ ਕਿ ਬਹੁਤ ਕੁਝ ਸਿੱਖਦੇ ਹੋ। ਇੱਦਾਂ ਨਹੀਂ ਕਿ ਮੈਂ ਥੀਏਟਰ ਨਹੀਂ ਕੀਤਾ, ਮੈਂ ਕੀਤਾ ਥੀਏਟਰ, ਪਰ ਬਹੁਤ ਘੱਟ ਕੀਤਾ ਇਹਨਾਂ ਦੇ ਕੰਪੈਰੀਟਿਵਲੀ। ਪਰ ਉਹੀ ਆ ਕਿ ਇਹ ਤੇ ਓਪਨ ਬੁੱਕ ਹੈ, ਜਿੰਨਾ ਸਿੱਖ ਸਕਦੇ ਹੋ ਸਾਰਾ ਕੁਝ ਸਿੱਖ ਲਓ ਅਤੇ ਸਾਰੀ ਜ਼ਿੰਦਗੀ ਸਿੱਖਦੇ ਰਹੋ।
ਰਾਜਨੀਤੀ ਦੀ ਗੱਲ ਇਹਦੇ 'ਚ ਫਿਰ ਹੋਈ ਹੈ ਫਿਲਮ 'ਚ। ਅਸੀਂ ਅੱਜ ਦੀ ਪੋਲੀਟਿਕਸ ਤਾਂ ਚਲੋ ਸ਼ੁਰੂ ਤੋਂ ਚੱਲਦੀ ਆ ਰਹੀ ਹੈ, ਨੌਜਵਾਨਾਂ ਨੂੰ ਤਾਂ ਨੌਜਵਾਨਾਂ ਨੂੰ ਵੀ ਇਸ ਚੀਜ਼ ਵੱਲ ਮੈਸੇਜ ਤਾਂ ਹਮੇਸ਼ਾ ਹੀ ਦਿੰਦੀ ਹੈ ਫਿਲਮ ਕਿ ਨੌਜਵਾਨਾਂ ਨੂੰ ਜਦੋਂ ਵੀ ਅਜਿਹੀ ਜਦੋਂ ਐਕਟੀਵਿਟੀ ਹੁੰਦੀਆਂ ਨੇ, ਆਪਦੇ ਆਪ ਨੂੰ ਦੇਖਣਾ ਚਾਹੀਦਾ ਹੈ, ਪਰਿਵਾਰ ਨੂੰ ਦੇਖ ਕੇ ਜਾਂ ਐਵੇਂ ਅਸੀਂ ਕਿਸੇ ਦੇ ਮਗਰ ਲੱਗ ਕੇ ਨਹੀਂ ਅੱਗੇ ਵਧਣਾ ਚਾਹੀਦਾ।
ਹਾਂਜੀ, ਇਹ ਆਪਣੇ ਆਪਾਂ ਨੂੰ ਕਿਉਂਕਿ ਜੇ ਆਪਾਂ ਕਾਲਜ ਲਾਈਫ 'ਚ ਜਾਂਦੇ ਹੈਗੇ ਤਾਂ ਇੰਨੀ ਕੁ ਸੂਝ ਬੂਝ ਤਾਂ ਆਪਾਂ ਨੂੰ ਹੋ ਜਾਂਦੀ ਵੀ ਕੌਣ ਚੰਗਾ ਕੌਣ ਮਾੜਾ ਹੈ ਨਾ, ਕੌਣ ਆਪਾਂ ਨੂੰ ਯੂਜ਼ ਕਰ ਰਿਹਾ, ਕੌਣ ਆਪਾਂ ਨੂੰ ਸਿਖਾ ਰਿਹਾ। ਤੋ ਜਿਹੜੀਆਂ ਬੈਡ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਇਗਨੋਰ ਕਰੋ।
ਮਤਲਬ ਸਾਡੇ ਪੰਜਾਬੀ ਨਾ ਉਹ ਮਾਵੇ ਵਾਲੇ ਕੁੜਤੇ ਪੰਜ ਸੱਤ ਪਹਿਲਾਂ ਕਈ ਸਵਾ ਲੈਂਦੇ ਨੇ ਪੰਪ ਪੁੰਪ ਵਿੱਚ ਆ ਕੇ, ਉਦੋਂ ਪਤਾ ਜਦੋਂ ਦਰਜੀ ਨੂੰ ਕਰਾ ਦੇ ਪੈਸੇ ਨਹੀਂ ਦੇ ਹੁੰਦੇ।
ਆਹ ਸਹੀ ਹੈ, ਉਹ ਜਿਹੜੀ ਕਾਲਜ ਲਾਈਫ ਹੁੰਦੀ ਆ ਉਦੋਂ ਹੁੰਦਾ ਹੀ ਇੱਦਾਂ ਹੀ ਹੈ ਨਾ, ਵੀ ਜਿੰਨਾ ਕੁ ਬਜਟ ਘਰੋਂ ਹੁੰਦਾ ਉਹਦੇ ਵਿੱਚ ਹੀ ਆਪਾਂ ਨੇ ਸਾਰਾ ਕੁਛ ਕਰਨਾ ਹੁੰਦਾ ਅਤੇ ਬਾਕੀ ਜਿਹੜੀਆਂ ਐਸ਼ੋ ਆਰਾਮ ਹੁੰਦੇ ਨੇ, ਉਹ ਵੀ ਕਰਨੇ ਹੁੰਦੇ ਨੇ। ਅਤੇ ਬਾਕੀ ਆਪਣਾ ਜੋ ਇੱਕ ਆਪਦੇ ਹੱਥ 'ਚ ਬਹੁਤ ਕੁਛ ਹੁੰਦਾ ਵੀ ਆਪਾਂ ਨੇ ਸਹੀ ਰਾਹ ਵੱਲ ਜਾਣਾ ਜਾਂ ਗਲਤ ਰਾਹ ਵੱਲ ਜਾਣਾ। ਐਂ ਆਪਾਂ ਜਿਵੇਂ ਹੁਣ ਮੂਵ ਤੁਸੀਂ ਗੱਲ ਕਰ ਰਹੇ ਸੀਗੇ ਵੀ ਵੀ ਇਹ ਆਪਣੇ 'ਤੇ ਅਸਰ ਪਾਉਂਦੀਆਂ ਨੇ, ਇੱਦਾਂ ਹੁੰਦੀਆਂ ਨੇ, ਇਹ ਵੀ ਆਪਣੇ 'ਤੇ ਹੀ ਡਿਪੈਂਡ ਆ। ਦੋ ਹਜ਼ਾਰ ਸੱਤ 'ਚ ਮੇ ਵੀ ਇੱਕ ਮੂਵੀ ਆਈ ਸੀਗੀ ਸ਼ੂਟ ਆਊਟ ਐਟ ਲੋਖੰਡਵਾਲਾ, ਹੈ ਨਾ। ਉਦੋਂ ਮੈਂ ਫਿ ਫਿਜ਼ੀਕਲ ਕਾਲਜ 'ਚ ਹੁੰਦਾ ਸੀ ਪਟਿਆਲੇ, ਅਤੇ ਜਦੋਂ ਮੈਂ ਮੂਵੀ ਦੇਖੀ ਇੰਟਰਵੈਲ ਤੋਂ ਪਹਿਲਾਂ ਵੀ ਓਏ ਹੋਏ ਹੋਏ ਆਹੀ ਜ਼ਿੰਦਗੀ ਹੈ, ਹੈ ਨਾ, ਵੀ ਇਹ ਇਹੀ ਕਿਆ ਬਾਤ ਹੈ। ਪਰ ਜਦੋਂ ਐਂਡ ਦੇਖਿਆ ਫਿਰ ਮੈਂ ਨਹੀਂ ਨਹੀਂ ਤੂੰ ਕਾਲਜ ਹੀ ਜਾ, ਹੈ ਨਾ, ਵੀ ਆਪਾਂ ਇਹ ਇਹ ਸਿੱਖਣ ਨੂੰ ਇਹ ਮਿਲਦਾ ਇਹਨਾਂ ਤੋਂ ਬਹੁਤ ਕੁਛ। ਇਹ ਹੁਣ ਅਪਲਾਈ ਆਪਾਂ ਨੇ ਆਪਦੇ 'ਤੇ ਕਿਵੇਂ ਕਰਨਾ, ਗੁੱਡ ਵਾਲਾ ਕਰਨਾ ਜਾਂ ਬੈਡ ਵਾਲਾ ਕਰਨਾ, ਉਹ ਇੱਕ ਪਰਸਨ 'ਤੇ ਉਹ।
ਮਤਲਬ ਇੱਕ ਮਿੰਟ ਡੇਢ ਦਾ ਜਿਹੜਾ ਟ੍ਰੇਲਰ ਹੁੰਦਾ ਹੈ, ਉਹ ਸਿਰਫ ਸਾਰੀ ਫਿਲਮ ਦਾ ਇੱਕ ਕਨਕਲੂਜਨ ਕੱਢਿਆ ਹੁੰਦਾ, ਜਿਹਦੇ 'ਚ ਅਸੀਂ ਸਾਰਾ ਐਂਡ ਤੱਕ ਨਹੀਂ ਅਸੀਂ ਦੱਸ ਸਕਦੇ, ਪਰ ਉਹ ਕਈ ਨੌਜਵਾਨ ਇਹਨਾਂ ਚੀਜ਼ਾਂ ਨੂੰ ਆਪਣੇ ਇੰਪਲੀਮੈਂਟ ਕਰ ਲੈਂਦੇ ਨੇ।
ਬਿਲਕੁਲ ਜੀ, ਇਹ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਵੀ ਕਦੇ ਵੀ ਟ੍ਰੇਲਰ ਜਾਂ ਟੀਜ਼ਰ ਤੋਂ ਤੁਸੀਂ ਜੱਜ ਨਾ ਕਰੋ ਇਸ ਚੀਜ਼ ਨੂੰ, ਫਿਲਮ ਵੇਖ ਕੇ ਡਿਸਾਈਡ ਕਰੋ ਕਿ ਫਿਲਮ ਕਿਵੇਂ ਹੈ। ਕਈ ਵਾਰ ਕੀ ਹੁੰਦਾ ਕਿ ਟ੍ਰੇਲਰ ਬਹੁਤ ਸੋਹਣਾ ਕੱਟਿਆ ਜਾਂਦਾ, ਫਿਲਮ 'ਚ ਕੁਛ ਨਹੀਂ ਹੁੰਦਾ, ਠੀਕ ਹੈ ਨਾ। ਕਈ ਵਾਰ ਟ੍ਰੇਲਰ ਮਾੜਾ ਕੱਟਿਆ ਜਾਂਦਾ, ਕਈ ਵਾਰ ਮਤਲਬ ਆਪਦੀ ਤਰਫ ਤੋਂ ਵਧੀਆ ਕੀਤਾ ਜਾਂਦਾ, ਲੇਕਿਨ ਅੰਦਰ ਕੁਝ ਹੋਰ ਹੁੰਦਾ ਹੈ ਨਾ। ਸੋ ਇਹ ਹੈ ਕਿ ਟ੍ਰੇਲਰ ਨੂੰ ਵੇਖ ਕੇ ਨਾ ਡਿਸਾਈਡ ਕਰੋ ਕਿ ਫਿਲਮ, ਤੁਸੀਂ ਫਿਲਮ ਜਾ ਕੇ ਦੇਖ ਕੇ ਫਿਰ ਡਿਸਾਈਡ ਕਰੋ, ਨਾ ਕਿ ਕਿਸੇ ਦੇ ਕਹਿਣ ਤੇ ਡਿਸਾਈਡ ਕਰੋ ਕਿ ਫਿਲਮ ਚੰਗੀ ਹੈ ਜਾਂ ਮਾੜੀ ਹੈ।
ਇੱਕ ਇੱਕ ਇਹ ਵੀ ਬੜਾ ਅੱਜ ਕੱਲ੍ਹ ਚੱਲ ਰਿਹਾ ਹੈ ਨਾ ਵੀ ਫਿਲਮ ਦੇਖਦੇ ਨਹੀਂ ਹੈਗੇ, ਕੋਈ ਨਵਦੀਪ ਦੇਖ ਕੇ ਆ ਵੀ ਹਾਂ ਕਿਵੇਂ ਸੀ, ਉਹ ਯਾਰ ਨਹੀਂ ਵਧੀਆ, ਉਹਨੂੰ ਸੁਣ ਕੇ ਹੀ ਉਹ ਕ- ਕ- ਕਰਨ ਲੱਗ ਜਾਣਗੇ Facebook 'ਤੇ ਵੀ ਹਾਂ ਯਾਰ ਨਾ ਜਾਓ, ਇਹ ਜਾਓ।
ਮੈਂ ਟ੍ਰੇਲਰ
ਘੱਟੋ ਘੱਟ ਦੇਖੋ ਤਾਂ ਸਹੀ ਉਹਨੂੰ।
ਮੈਂ ਇਹਦੇ ਵਿੱਚ ਟ੍ਰੇਲਰ ਮਾੜੇ ਜਾਂ ਚੰਗੇ ਦੀ ਗੱਲ ਨਹੀਂ ਕਰ ਰਿਹਾ, ਪਸੰਦ ਤੇ ਨਾ ਪਸੰਦ ਦੀ ਗੱਲ ਕਰ ਰਿਹਾ। ਕਈ ਵਾਰ ਕਿਸੇ ਨੂੰ ਕੋਈ ਚੀਜ਼ ਕਿਸ ਤਰੀਕੇ ਨਾਲ ਟੇਸਟ ਅਲੱਗ ਹੁੰਦਾ, ਲੇਕਿਨ ਜੋ ਤੁਸੀਂ ਫਿਲਮ ਦੇਖਦੇ ਹੋ ਨਾ, ਫਿਲਮ ਦੇ ਵਿੱਚ ਤੁਹਾਨੂੰ ਚੀਜ਼ ਹੋਰ ਨਜ਼ਰ ਆਉਂਦੀ ਹੈ।
ਟੇਸਟ ਅਲੱਗ ਹੁੰਦਾ ਅਗਲੇ ਦਾ।
ਔਰ ਬਹੁਤ ਫਿਲਮਾਂ ਨਾਲ ਐ ਹੋਇਆ ਕਈ ਵਾਰ ਉਹ ਦਰਸ਼ਕਾਂ ਨੂੰ ਉਹ ਚੀਜ਼ਾਂ ਨਹੀਂ ਪਸੰਦ ਆਈਆਂ ਜੋ ਡਾਇਰੈਕਟਰ ਨੇ ਆਪਦੇ ਤਰੀਕੇ ਨਾਲ ਬਹੁਤ ਵਧੀਆ ਕੱਟੀਆਂ ਸੀਗੀਆਂ। ਸੋ ਮੇਰਾ ਮੇਰਾ ਤਾਂ ਇਹੀ ਅਪੀਲ ਹੈ ਦਰਸ਼ਕਾਂ ਅੱਗੇ ਕਿ ਤੀਹ ਅਗਸਤ ਨੂੰ ਤੁਸੀਂ ਥੀਏਟਰਸ ਦੇ ਵਿੱਚ ਜਾਓ, ਫਿਲਮ ਬਹੁਤ ਸੋਹਣੀ ਬਣਾਈ ਹੈ। ਮਨਦੀਪ ਭਾਜੀ ਨੇ ਮਤਲਬ ਬਹੁਤ ਜ਼ੋਰ ਲਾਇਆ, ਡ੍ਰੀਮ ਰਿਐਲਿਟੀ ਨੇ, ਦੇਵ ਬਾਈ ਨੇ, ਸਭ ਨੇ ਬਹੁਤ ਮਿਹਨਤ ਕੀਤੀ ਹੈ। ਸੋ ਪਲੀਜ਼ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਦੇ ਵਿਊਜ਼ ਦੇ ਉੱਤੇ ਨਾ ਜਾਓ, ਖੁਦ ਜਾ ਕੇ ਦੇਖੋ, ਫਿਰ ਡਿਸਾਈਡ ਕਰੋ।
ਬਿਲਕੁਲ, ਤੁਹਾਡੇ ਫਿਲਮ ਦੇ ਪ੍ਰੋਡਿਊਸਰ ਵੀ ਹਮੇਸ਼ਾ ਕਹਿੰਦੇ ਜਿਹੜੀ ਸਾਡੀ ਇਹ ਟੀਮ ਹੁੰਦੀ, ਇਹਨਾਂ ਨੇ ਕਦੇ ਪੈਸੇ ਦੀ ਡਿਮਾਂਡ ਨਹੀਂ ਰੱਖੀ, ਇਹ ਆਪਦੇ ਆਪ ਹੀ ਮਿਹਨਤ ਕਰੀ। ਸਾਨੂੰ ਪਤਾ ਨਹੀਂ ਹੁੰਦਾ ਵੀ ਜਿੱਥੇ ਲੱਗਿਆ ਵੀ ਸ਼ੂਟ ਸਹੀ ਨਹੀਂ ਹੈਗਾ ਜਾਂ ਸਹੀ ਡਾਇਰੈਕਟ ਨਹੀਂ, ਉਹਨੂੰ ਦੁਬਾਰਾ ਤੋਂ ਆਪਦੇ ਆਪ ਹੀ ਕਰਾਉਂਦੇ ਆ ਸਾਰੇ ਮਿਲ ਕੇ।
ਨਹੀਂ ਬਿਲਕੁਲ, ਕਿਉਂਕਿ ਹੁਣ ਇੱਕ ਪਰਿਵਾਰ ਬਣ ਗਿਆ, ਇੱਕ ਫੇਥ ਹੈ ਇੱਕ ਦੂਜੇ 'ਤੇ। ਜੇ ਕੋਈ ਗੱਲ ਕਹਿ ਰਿਹਾ ਸਾਡੇ ਸਾਰਿਆਂ 'ਚੋਂ ਵੀ ਕੋਈ, ਤਾਂ ਉਹਨੂੰ ਉਹਨਾਂ ਉਹਦੀ ਗੱਲ ਨੂੰ ਉਸ ਧਿਆਨ ਨਾਲ ਹੀ ਸੁਣਿਆ ਜਾਂਦਾ ਵੀ ਇਹਨੇ ਕਹੀ ਹੈ ਤਾਂ ਕੋਈ ਗੱਲ ਹੋਊਗੀ, ਤਾਂ ਉਹਦੇ 'ਤੇ ਇੰਪਲੀਮੈਂਟੇਸ਼ਨ ਵੀ ਹੁੰਦੀ ਹੈ। ਜੇ ਉਹ ਲੱਗਦਾ ਵੀ ਯੈਸ ਇਹ ਗੱਲ ਅੱਛੀ ਹੈ, ਇਹਨੂੰ ਆਪਾਂ ਇੰਪਲੀਮੈਂਟ ਕੀਤਾ ਕਰੀਏ, ਜੇ ਸ਼ੂਟ ਹੋ ਵੀ ਗਿਆ ਮੰਨ ਲਓ, ਬਾਅਦ 'ਚ ਵੀ ਡਿਸਾਈਡ ਹੁੰਦਾ ਵੀ ਯਾਰ ਆਹ ਸੀਨ ਸਾਡਾ ਇੱਥੇ ਜੇ ਇਹ ਗਲਤ ਹੋ ਗਈ ਗੱਲ ਜਾਂ ਇਹਨੂੰ ਇੱਦਾਂ ਕਰ ਲਈਏ ਤਾਂ ਜ਼ਿਆਦਾ ਬੈਟਰ ਹੋ ਸਕਦਾ, ਤਾਂ ਆਲਵੇਜ਼ ਮਨਦੀਪ ਬਾਈ ਨੇ ਵੀ ਇਸ ਚੀਜ਼ ਲਈ ਓਪਨ ਮਾਈਂਡ ਰੱਖਿਆ ਹੈਗਾ ਵੀ ਤੁਸੀਂ ਕੋਈ ਸੁਜੈਸ਼ਨ ਸਾਨੂੰ ਦਿਓ। ਅਤੇ ਲਖਵੀਰ ਬਾਈ ਹੁਣਾਂ ਦਾ ਹੈਗਾ ਹੀ ਸੀ ਵੀ ਯਾਰ ਜੇ ਤੁਹਾਨੂੰ ਲੱਗੇ ਕਿਤੇ ਵੀ ਵੀ ਆਹ ਚੀਜ਼ ਸਾਨੂੰ ਚੇਂਜ ਕਰਨੀ ਚਾਹੀਦੀ ਹੈ ਤਾਂ ਤੁਸੀਂ ਦੱਸੋ, ਆਪਾਂ ਕਰਾਂਗੇ। ਤਾਂ ਉਹ ਹੁੰਦਾ ਵੀ ਰਿਹਾ ਉਹ, ਤਾਂ ਹੀ ਫਿਲਮ ਇੱਕ ਵਧੀਆ ਨਿਕਲ ਕੇ ਸਾਹਮਣੇ ਆਉਂਦੀ ਹੈ।
ਜੀ ਜੀ
ਮੈਂ ਇੱਕ ਗੱਲ ਕਹਿਣਾ ਚਾਹੂੰਗਾ ਕਿ ਜਿਹੜੇ ਨੈਗੇਟਿਵ ਜਿਹੜੇ ਆਪਣੇ ਐਸਪੈਕਟਸ ਹੁੰਦੇ ਆ ਨਾ, ਜਿਹੜੇ ਗਲਤ ਗੱਲਾਂ, ਮਤਲਬ ਬਿਨਾਂ ਗੱਲ ਕੁਛ ਵੀ ਉਹਨਾਂ ਨੇ ਦੇਖਿਆ ਨਹੀਂ ਹੁੰਦਾ, ਕੁਛ ਨਹੀਂ ਸੋਚਿਆ ਨਹੀਂ ਹੁੰਦਾ, ਕੁਛ ਸਮਝ, ਹਾਂ, ਜਿਹੜੇ ਸਰਟੀਫਿਕੇਟ ਘਰੇ ਬੈਠੇ ਬੈਠੇ ਦੇ ਦਿੰਦੇ ਆ ਔਰ ਬਹੁਤ ਫਿਲਮਾਂ ਨਾਲ ਉਹ ਮਤਲਬ ਇਸ ਤਰੀਕੇ ਨਾਲ ਕਰਦੇ ਆ, ਥੋੜ੍ਹਾ ਜਿਹਾ ਉਸ ਚੀਜ਼ ਤੋਂ ਬਚੋ। ਇਹ ਚੀਜ਼ ਜਿਹੜੀ ਇਹੋ ਜਿਹੀਆਂ ਫਿਲਮਾਂ ਬਣਦੀਆਂ ਬਹੁਤ ਘੱਟ ਹੈ। ਸੋ ਕਹਿਣ ਦਾ ਮਤਲਬ ਇਹ ਹੈ ਕਿ ਥੀਏਟਰ 'ਚ ਜਾ ਕੇ ਦੇਖੋ।
ਜੀ ਜੀ ਅੱਜ ਨੌਜਵਾਨਾਂ ਨੂੰ ਇੰਨਾ ਫਿਲਮਾਂ ਜੇਕਰ ਇੰਡਸਟਰੀ ਵਗਾ ਵਧ ਰਹੀ ਤਾਂ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਰਿਹਾ, ਜੇਕਰ ਥੀਏਟਰਾਂ ਜਾਵਾਂਗੇ ਤਾਂ ਹੀ ਪ੍ਰੋਡਿਊਸਰਾਂ ਦਾ ਹੌਸਲਾ ਵਧੇਗਾ।
ਮੈਂ ਹਾਂ, ਇਹੋ ਜਿਹੇ ਅਨਸਰਾਂ ਤੋਂ ਬਚੋ।
ਬਿਲਕੁਲ, ਕਿਉਂਕਿ ਇਸ ਟਾਈਮ ਜੇ ਇੰਡਸਟਰੀ ਦੀ ਗੱਲ ਕਰੀਏ ਤਾਂ ਬਹੁਤ ਵੱਡਾ ਰੈਵਨਿਊ ਹੈ, ਬਹੁਤ ਵੱਡੀ ਇੰਡਸਟਰੀ ਹੈ। ਇੱਕ ਫਿਲਮ ਦੇ ਨਾਲ ਕਮ ਸੇ ਕਮ ਢਾਈ ਤਿੰਨ ਸੌ ਪਰਿਵਾਰ ਪਲਦਾ ਦੇ ਰੁਜ਼ਗਾਰ ਹੀ ਹੈ ਉਹ। ਉਹਦੇ ਸਪੋਟ ਬੋਏ ਤੋਂ ਲੈ ਕੇ ਅਸੀਂ ਸਾਰੇ ਡਿਪਾਰਟਮੈਂਟ ਲਾ ਲਈਏ, ਸਾਊਂਡ ਦਾ ਹੋ ਗਿਆ, ਡਾਇਰੈਕਸ਼ਨ ਦਾ ਹੋ ਗਿਆ, ਕੋਸਟਿਊਮ ਦਾ ਹੋ ਗਿਆ, ਤਾਂ ਸਾਰੇ ਕੰਮ ਕਰਦੇ ਨੇ। ਤਾਂ ਫਿਲਮ ਜੇ ਚੱਲੂਗੀ ਤਾਂ ਉਹ ਢਾਈ ਸੌ ਪਰਿਵਾਰ ਰੋਟੀ ਖਾਂਦਾ ਹੈਗਾ, ਤਾਂ ਇੱਕ ਵੱਡਾ ਰੁਜ਼ਗਾਰ ਹੈ।
ਬਿਲਕੁਲ। ਆਖਰੀ ਤੁਹਾਡੇ ਕੋਲ ਪੁੱਛਾਂਗੇ, ਤੁਸੀਂ ਕੋਈ ਬੰਦਾ ਮੁੰਦਾ ਮਾਰਿਆ ਕਿ ਨਹੀਂ ਫਿਲਮ 'ਚ?
ਇਹ ਤਾਂ ਤੁਹਾਨੂੰ ਫਿਲਮ ਦੇਖ ਕੇ ਹੀ ਪਤਾ ਲੱਗਣਾ ਕਿ ਕੀ ਕਰਨਾ, ਕਿ ਅਸਲ ਵਿਲਨ ਕੌਣ ਹੈ, ਕੀ ਪਤਾ ਮੈਂ ਹੀ ਨਿਕਲਾਂ।
ਨੰਬਰ ਲੈ ਗਏ ਆ ਜਾਂਦੇ ਜਾਂਦੇ। ਸੋ ਬਹੁਤ ਵਧੀਆ ਸਟਾਰ ਕਾਸਟ ਹੈਗੀ ਹੈ। ਜਿੰਨੀਆਂ ਵੀ ਫਿਲਮਾਂ ਪਹਿਲੇ ਆਈਆਂ ਤਾਂ ਫਿਲਮਾਂ ਨੂੰ ਹਮੇਸ਼ਾ ਤੁਸੀਂ ਬਹੁਤ ਪਿਆਰ ਦਿੱਤਾ ਤੇ ਫਿਲਮ ਦੇ ਟ੍ਰੇਲਰ ਵੀ ਬਹੁਤ ਸੋਹਣਾ ਹੈਗਾ। ਅਸੀਂ ਟ੍ਰੇਲਰ ਦੀ ਵੀ ਗੱਲ ਕਰੀਏ ਤਾਂ ਜਿਹੜੀ ਫਿਲਮ ਹੁੰਦੀ ਹੈ ਉਹ ਫਿਲਮ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਇੱਕ ਕਾਸਟ ਹੁੰਦੀ ਹੈ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਲੋਕਾਂ ਨੂੰ ਜਿਹੜਾ ਰੋਜ਼ਗਾਰ ਵੀ ਮਿਲਦਾ। ਤਾਂ ਵੱਧ ਤੋਂ ਵੱਧ ਥੀਏਟਰ 'ਚ ਜਾ ਕੇ ਫਿਲਮ ਦੇਖਿਆ ਕਰੋ ਤਾਂ ਜਿਹੜੇ ਐਕਟਰ ਹੁੰਦੇ, ਪ੍ਰੋਡਿਊਸਰ ਹੁੰਦੇ ਨੇ, ਉਹਨਾਂ ਦਾ ਜਿਹੜਾ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਜੁੜੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ ਮੋਹਾਲੀ ਤੋਂ।